Audio Jungle. Audio Jungle. Audio Jungle. Audio Jungle. Audio Jungle. Audio Jungle.
ਅ, ਸਾਰੇ ਪਟਿਆਲਾ ਵਾਸੀਆਂ ਨੂੰ ਪਟਿਆਲਵੀਜ਼ ਨੂੰ ਅ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣਾ ਜਿਹੜਾ ਪਟਿਆਲਾ ਹੈਰੀਟੇਜ ਫੈਸਟੀਵਲ ਤੇ ਇਸ ਵਾਰੀ ਸਰਸ ਮੇਲਾ ਕੱਲ ਤੋਂ ਸਾਡਾ ਸਟਾਰਟ ਹੋਣ ਵਾਲਾ ਹੈਗਾ ਤੇ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਤੇ ਹੈਗੀ, ਬੜਾ ਇੱਕ ਲਾਈਵਲੀ ਜਿਹਾ ਮਾਹੌਲ ਹੈਗਾ। ਤੇ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਖੁੱਲਾ ਸੱਦਾ ਹੈਗਾ ਕਿ ਤੁਸੀਂ ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਿਓ ਤੇ ਇਸ ਨੂੰ ਆਪਾਂ ਇੰਜੋਏ ਮੈਮੋਰੇਬਲ ਬਣਾਈਏ ਕਿ ਆਪਣੀ ਕਲਚਰਲ ਜਿਹੜੀ ਵਿਰਾਸਤੀ ਅ, ਵਿਰਾਸਤ ਹੈਗੀ, ਹੈਰੀਟੇਜ ਬਹੁਤ ਬਹੁਤ ਹੀ ਇੰਪੋਰਟੈਂਟ ਹੈਗੀ ਤੇ ਉਸ ਨੂੰ ਆਪਾਂ ਵੀ ਔਰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਉਹਦੀ ਇੱਕ ਝਲਕ ਜਿਹੜੀ ਇਸ ਫੈਸਟੀਵਲ ਤੋਂ ਮਿਲਦੀ ਹੈਗੀ ਉਹ ਦੇਖੀਏ। ਤਾਂ ਕੱਲ ਤੋਂ ਜਿਹੜਾ ਸਾਡਾ ਹੈਰੀਟੇਜ ਫੈਸਟੀਵਲ ਸ਼ੁਰੂ ਹੋਊਗਾ, ਉਹਦੇ 'ਚ ਸਾਰੀ ਐਂਟਰੀਜ਼ ਫ੍ਰੀ ਹੈਗੀ, ਬੱਚੇ, ਅ, ਬਜ਼ੁਰਗ ਸਭ ਵਾਸਤੇ ਅਸੀਂ ਇੰਤਜ਼ਾਮ ਕੀਤੇ ਹੈਗੇ। ਸਰਸ ਮੇਲੇ 'ਚ ਵੀ ਸਟਾਲਰ ਹੋ ਗਏ, ਵੀਲ ਚੇਅਰਸ ਹੋ ਗਈ, ਜਿਹੜੀ ਮਦਰਸ ਹੈਗੇ ਉਹਨਾਂ ਵਾਸਤੇ ਫੀਡਿੰਗ ਰੂਮ ਵਗੈਰਾ ਦੇ ਵੀ ਇੰਤਜ਼ਾਮ ਅਸੀਂ ਕੀਤੇ ਹੈਗੇ। ਤਾਂ ਸਾਡੀ ਕੋਸ਼ਿਸ਼ ਹੈਗੀ ਕਿ ਸਾਰੇ ਵਰਗਾਂ ਨੂੰ ਇਹਦੇ 'ਚ ਝਲਕ ਦੇਖਣ ਦਾ ਇੱਕ ਮੌਕਾ ਦਿੱਤਾ ਜਾਵੇ ਕਿ ਉਹ ਬਹੁਤ ਇੰਜੋਏ ਕਰਕੇ ਇੱਥੇ ਜਾਣ, ਇੱਥੋਂ ਜਾਣ। ਇਸ ਦੇ ਨਾਲ ਨਾਲ ਹੈਰੀਟੇਜ 'ਚ ਜਿੱਥੇ ਨਾਟਕ ਹੋ ਗਿਆ, ਆਪਣਾ ਮਿਲਟਰੀ ਲਿਟਰੇਚਰ ਫੈਸਟੀਵਲ ਹੋ ਗਿਆ, ਏਰੋ ਸ਼ੋ, ਪੌਪ ਨਾਈਟ, ਇਸ ਤੋਂ ਇਲਾਵਾ ਇਸ ਵਾਰ ਇੱਕ ਟ੍ਰੈਡੀਸ਼ਨਲ ਫੈਸ਼ਨ ਸ਼ੋ ਰੱਖਿਆ ਹੈਗਾ ਜੋ ਸਾਡੀ ਵਿਰਾਸਤ ਦੀ ਇੱਕ ਝਲਕ ਦੇਊਗਾ। ਨਾਲ ਹੀ ਨਾਲ ਜਿਹੜੇ ਮਿਊਜ਼ੀਕਲ ਨਾਈਟ ਹੁੰਦੀ ਹੈ ਉਹਦੇ 'ਚ ਵੀ ਆਪਣੇ ਹੈਰੀਟੇਜ ਨੂੰ ਦਿਖਾ ਦਰਸਾਉਂਦਾ ਹੁਆ ਹੋਇਆ ਇੱਕ ਸ਼ੋ ਅਸੀਂ ਰੱਖਿਆ ਹੈਗਾ। ਤਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਚਾਹੇ ਭਾਵੇਂ ਫੂਡ ਫੈਸਟੀਵਲ ਹੋ, ਇਹ ਸਾਰੇ ਲੋਕਲਸ ਵਾਸਤੇ ਅਸੀਂ ਅਰੇਂਜਮੈਂਟ ਕਰ ਰਹੇ ਹੈਗੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਸਭ ਨੇ ਮਿਲ ਕੇ ਕਾਫੀ ਮਿਹਨਤ ਕੀਤੀ ਹੈਗੀ। ਇਹ ਸਾਡੀ ਸਫਲਤਾ ਹੀ ਹੋਊਗੀ ਜੇ ਤੁਸੀਂ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਵੀ ਲਓਗੇ ਤੇ ਇੰਜੋਏ ਕਰਕੇ ਵਾਪਸ ਜਾਓਗੇ।
ਤਾਂ ਸਾਰਿਆਂ ਨੂੰ ਬਹੁਤ ਬਹੁਤ ਇੱਕ ਵਾਰੀ ਫੇਰ ਮੈਂ ਸੱਦਾ ਦਿੰਦੀ ਹਾਂ ਕਿ ਆਓ, ਤੁਹਾਡੇ ਪਾਰਟਿਸਿਪੇਸ਼ਨ ਨਾਲ ਹੀ ਇਹ ਸਕਸੈਸਫੁਲ ਹੋਣਾ ਹੈਗਾ ਤੇ ਇੱਕ ਮੈਮਰੀ ਆਪਾਂ ਇਸ ਸਾਲ ਕ੍ਰੀਏਟ ਕਰੀਏ ਤੇ ਥੋੜੀ ਜਿਹੀ ਸਾਡੀ ਕੋਸ਼ਿਸ਼ ਹੈਗੀ ਕਿ ਥੋੜਾ ਡਿਫਰੈਂਸ ਡਿਫਰੈਂਟ ਸਾਰਿਆਂ ਨੂੰ ਐਕਸਪੀਰੀਅੰਸ ਇਸ ਵਾਰੀ ਮਿਲੂਗਾ। ਤਾਂ ਸਾਰੇ ਆਪਾਂ ਆਈਏ, ਆਪਣੀ ਵਿਰਾਸਤ ਦਾ ਲੁਤਫ ਉਠਾਈਏ ਤੇ ਇੱਕ ਹਿਸਟਰੀ ਟ੍ਰੈਡੀਸ਼ਨ ਨੂੰ ਅੱਗੇ ਲੈ ਜਾਣ ਦਾ ਪ੍ਰਯਾਸ ਕਰੀਏ। ਧੰਨਵਾਦ।